ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਜਿਹੜੇ ਸਵਾਲ ਕਰਨ ਲੱਗਾ, ਇਹ ਕੇਵਲ ਅਕਾਲ ਤਖਤ ਦੇ ਜਥੇਦਾਰਾਂ ਨੂੰ ਨੇ, ਜਿਨ੍ਹਾਂ ਨੇ ਸੁਖਬੀਰ ਬਾਦਲ ਨੂੰ ਦੋਸ਼ੀ ਬਣਾਇਆ, ਸਜ਼ਾ ਲਾਈ ਹੈ। ਜਿਵੇਂ ਕਾਜੀ ਨਿਕਾਹ ਪੜ੍ਹਾਉਣ ਵੇਲੇ ਮੀਆਂ ਤੇ ਬੀਵੀ ਨੂੰ ਪੁੱਛਦਾ ਹੁੰਦਾ ਨਾ ਕਿ ਤੁਹਾਨੂੰ ਕਬੂਲ ਹੈ, ਤਿੰਨ ਵਾਰੀ ਕਹਿੰਦਾ। ਉਦਾਂ ਸੁਖਬੀਰ ਬਾਦਲ ਦੇ ਕੋਲੋਂ ਜਥੇਦਾਰਾਂ ਨੇ ਕਹਾ ਲਿਆ, ਕਬੂਲ ਹੈ, ਕਬੂਲ ਹੈ, ਕਬੂਲ ਹੈ, ਉਹਨੇ ਵੀ ਕਹਿ ਦਿੱਤਾ, ਜਾਣੀ ਕਿ ਦੋਸ਼ੀ ਬਣਾ ਦਿੱਤਾ। ਇਹ ਮਤਲਬ ਇਹ ਹੈ ਕਿ ਸੁਖਬੀਰ ਬਾਦਲ ਦੇ ਜਿਹੜੇ ਗੁਨਾਹ ਸੀ ਜਾਂ ਅਕਾਲੀ ਦੇ ਜਿਹੜੇ ਗੁਨਾਹ ਸੀ, ਉਹ ਜਥੇਦਾਰਾਂ ਨੇ ਮਾਫ ਕਰ ਦਿੱਤੇ। ਜਾਣੀ ਗੁਨਾਹ ਕਿੱਡੇ ਸੀ? ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਵਾਈ, ਇਹੀ ਇਲਜ਼ਾਮ ਸੀ ਨਾ। ਨਿਹੱਥੀ ਸੰਗਤ ਤੇ ਗੋਲੀ ਚਲਵਾਈ, ਗੁਰੂ ਸਾਹਿਬ ਦੇ ਸਰੂਪ ਵੇਚੇ ਗਏ, ਸੌਦੇ ਸਾਧ ਨੂੰ ਮਾਫੀ ਦਿੱਤੀ ਗਈ, ਜਾਣੀ ਕਿ ਇਹ ਬਹੁਤ ਵੱਡੇ ਗੁਨਾਹ ਸੀ। ਜਥੇਦਾਰਾਂ ਨੇ ਪੰਜ ਮਿੰਟਾਂ ਦਾ ਫੈਸਲਾ ਸੁਣਾ ਕੇ ਮਾਫ ਕਰ ਦਿੱਤਾ ਸਭ ਕੁਝ। ਹੁਣ ਦੂਜੇ ਪਾਸੇ ਜਦੋਂ ਤੁਸੀਂ ਨਰਾਇਣ ਸਿੰਘ ਚੌੜਾ ਨੇ ਗੋਲੀ ਚਲਾਈ ਹੈ ਸੁਖਬੀਰ ਬਾਦਲ ਤੇ, ਉਹਨੂੰ ਪੁਲਿਸ ਨੇ ਅਰੈਸਟ ਕਰ ਲਿਆ। ਜਥੇਦਾਰਾਂ ਨੂੰ ਸਵਾਲ ਨਹੀਂ ਮੇਰੇ, ਇਹ ਮੇਰੇ ਸਵਾਲ ਕੋਈ ਸਿੱਖ ਕੌਮ ਨੂੰ ਨਹੀਂ ਹੈਗੇ ਤੇ ਨਾ ਕਿਸੇ ਪ੍ਰਸ਼ਾਸਨ ਨੂੰ ਹੈ, ਨਾ ਕਿਸੇ ਵਿਰੋਧੀ ਧਿਰ ਨੂੰ ਹੈ। ਇਹ ਕੇਵਲ ਸਵਾਲ ਤਖਤਾਂ ਦੇ ਜਥੇਦਾਰਾਂ ਨੂੰ ਨੇ। ਜੇ ਐਡੇ ਐਡੇ ਗੁਨਾਹ ਕਰਨ ਵਾਲਿਆਂ ਨੂੰ ਤੁਸੀਂ ਪੰਜ ਮਿੰਟਾਂ ਵਿੱਚ ਝਾੜੂ ਮਾਰਨ ਦੀ ਸੇਵਾ ਲਾ ਕੇ, ਜੋੜੇ ਝਾੜਨ ਦੀ ਸੇਵਾ ਲਾ ਕੇ, ਪਾਠ ਕਰਨ ਦੀ ਸੇਵਾ ਲਾ ਕੇ, ਭਾਂਡੇ ਮਾਂਜਣ ਦੀ ਸੇਵਾ ਲਾ ਕੇ ਮਾਫ ਕਰ ਸਕਦੇ ਹੋ, ਫਿਰ ਨਰਾਇਣ ਚੌੜਾ ਦਾ ਵੀ ਐਡਾ ਗੁਨਾਹ ਨਹੀਂ। ਉਹਨੇ ਵੀ ਗੋਲੀ ਤਾਂ ਚਲਾਈ ਹੈ ਕਿ ਸੁਖਬੀਰ ਬਾਦਲ ਦੋਸ਼ੀ ਹੈ, ਪੰਥ ਦਾ ਗੱਦਾਰ ਹੈ, ਕੌਮ ਦੇ ਨਾਲ ਧਰੋਹ ਕਮਾਇਆ, ਸਿੱਖ ਕੌਮ ਦਾ ਬੇੜਾ ਗਰਕ ਕੀਤਾ, ਉਹਨੇ ਵੀ ਗੋਲੀ ਤਾਂ ਚਲਾਈ ਹੈ। ਹਾਲਾਂਕਿ ਮੈਂ ਪਹਿਲਾਂ ਬਹੁਤ ਵਾਰ ਕਿਹਾ ਕਿ ਨਰਾਇਣ ਚੌੜਾ ਦੀ ਬਹੁਤ ਵੱਡੀ ਗਲਤੀ ਹੈ, ਉਹਨੇ ਇਹ ਘਟੀਆ ਕਰਤੂਤ ਕੀਤੀ ਹੈ, ਉਹਦਾ ਉੱਥੇ ਇਨਕਾਊਂਟਰ ਕੀਤਾ ਜਾਣਾ ਸੀ, ਮੈਂ ਤਾਂ ਇੱਥੋਂ ਤੱਕ ਵੀ ਕਿਹਾ, ਕਿਉਂਕਿ ਉਹ ਖਾੜਕੂ ਹੈ, ਆਈਐਸਆਈ ਦੇ ਨਾਲ ਉਹਦੇ ਸੰਬੰਧ ਨੇ, ਅਠਾਹਠ ਸਾਲ ਦੀ ਉਮਰ ਹੈ, ਪਾਕਿਸਤਾਨ ਦੇ ਵਿੱਚ ਰਹਿ ਕੇ ਆਇਆ, ਉਹਦੇ ਕੋਲੋਂ ਬਹੁਤ ਵੱਡੀ ਮਾਤਰਾ ਦੇ ਵਿੱਚ ਅਸਲਾ ਫੜਿਆ ਗਿਆ ਸੀ, ਉਹ ਅਸਲਾ ਸਪਲਾਈ ਕਰਦਾ ਸੀ ਅੱਤਵਾਦ ਵੇਲੇ। ਪਰ ਇਹ ਸਵਾਲ ਜਥੇਦਾਰਾਂ ਨੂੰ ਨੇ, ਜੇ ਤੁਸੀਂ ਐਡੇ ਐਡੇ ਗੁਨਾਹ ਕਰਨ ਵਾਲਿਆਂ ਨੂੰ ਝਾੜੂ ਦੀ ਸੇਵਾ ਲਾ ਕੇ ਜੋੜੇ ਝਾੜਨ ਦੀ ਸੇਵਾ ਲਾ ਕੇ ਮਾਫ ਕਰ ਸਕਦੇ ਹੋ ਪੰਜ ਮਿੰਟਾਂ ਵਿੱਚ ਅਕਾਲ ਤਖਤ ਤੋਂ ਹੁਕਮਨਾਮਾ ਸੁਣਾ ਕੇ, ਤਾਂ ਫਿਰ ਜਿਹੜਾ ਨਰੈਣ ਸਿੰਘ ਚੌੜਾ ਦਾ ਗੁਨਾਹ ਹੈ ਇਹ ਤਾਂ ਬਹੁਤ ਛੋਟਾ ਹੈ। ਨਾਲੇ ਤਾਂ ਕਬੂਲ ਕਰਦਾ, ਉਹ ਕਹਿੰਦਾ ਮੈਂ ਤਾਂ ਆਪਣੇ ਗੁਰੂ ਲਈ ਕੀਤਾ ਹੈ, ਇਹ ਪੰਥ ਦੇ ਗੱਦਾਰ ਨੇ, ਇਹਨਾਂ ਨੇ ਬੇਅਦਬੀ ਕਰਵਾਈ ਹੈ, ਸੱਸ ਸਾਧ ਨੂੰ ਮਾਫੀ ਦਿੱਤੀ ਹੈ। ਉਹ ਕਹਿੰਦਾ ਮੈਂ ਤਾਂ ਆਪਣੀ ਕੌਮ ਨੂੰ ਸਮਰਪਿਤ ਹੋ ਕੇ, ਆਪਣੇ ਗੁਰੂ ਨੂੰ ਸਮਰਪਿਤ ਹੋ ਕੇ ਗੋਲੀ ਚਲਾਈ ਹੈ ਸੁਖਬੀਰ ਬਾਦਲ ਤੇ। ਇਹ ਸਵਾਲ ਬਹੁਤ ਵੱਡੇ ਹੈ। ਇਹ ਇਹ ਨਾ ਸਮਝਿਓ ਕਿ ਗਿਆਨੀ ਬੂਟਾ ਸਿੰਘ ਗੱਲ ਕਰਦਾ, ਨਾ, ਬਿਲਕੁਲ ਨਹੀਂ। ਇਹ ਜਥੇਦਾਰਾਂ ਨੂੰ ਸਵਾਲ ਨੇ। ਜਥੇਦਾਰ ਕਹਿ ਸਕਦੇ ਨੇ ਕਿ ਜਥੇਦਾਰ ਜੇ ਬਾਦਲਾਂ ਨੂੰ ਜੇ ਐਡੇ ਵੱਡੇ ਗੁਨਾਹ ਕੀਤੇ ਸੀ ਮਾਫ ਕੀਤਾ ਹੈ, ਤਾਂ ਫਿਰ ਨਰੈਣ ਸਿੰਘ ਚੌੜਾ ਨੂੰ ਵੀ ਮਾਫ ਕਰਨਾ ਪਊ। ਇਹ ਚਰਚਾ ਛਿੜੀ ਹੋਈ ਹੈ ਮੀਡੀਆ ਦੇ ਵਿੱਚ, ਬਹੁਤ ਵੱਡੇ ਵੱਡੇ ਪੱਤਰਕਾਰ ਸਵਾਲ ਕਰ ਰਹੇ ਨੇ। ਮੈਂ ਇੱਥੇ ਇੱਕ ਹੋਰ ਬੇਨਤੀ ਕਰਨੀ ਹੈ। ਇੱਕ ਚਰਚਾ ਨਾਲ ਇਹ ਛਿੜੀ ਹੈ ਕਿ ਨਰੈਣ ਸਿੰਘ ਚੌੜਾ ਨੇ ਬਹੁਤ ਵੱਡੀ ਕੁਰਬਾਨੀ ਕੀਤੀ ਹੈ ਆਪਣੇ ਗੁਰੂ ਲਈ, ਆਪਣੀ ਕੌਮ ਲਈ, ਬੇਅਦਬੀ ਦੇ ਮੁੱਦੇ ਤੇ। ਮੈਂ ਪੰਜਾਬ ਦਾ ਮਾਹੌਲ ਖਰਾਬ ਹੋਵੇ, ਪੰਜਾਬ ਦੇ ਵਿੱਚ ਅੱਤਵਾਦ ਦਾ ਦੌਰ ਆਵੇ, ਇਹੋ ਜਿਹੀਆਂ ਘਟਨਾਵਾਂ ਹੋਣ, ਮੈਂ ਕਦੇ ਵੀ ਸਹਿਮਤ ਨਹੀਂ। ਨਰੈਣ ਸਿੰਘ ਚੌੜਾ ਨੂੰ ਗੁਰੂ ਸਾਹਿਬ ਦੀ ਹਦੂਦ ਵਿੱਚ, ਦਰਬਾਰ ਸਾਹਿਬ ਦੀਆਂ ਪਰਕਰਮਾਂ ਵਿੱਚ, ਸੰਗਤ ਦੀ ਆਵਾਜਾਈ ਦੇ ਵਿੱਚ ਗੋਲੀ ਚਲਾਉਣ ਦਾ ਕੋਈ ਹੱਕ ਨਹੀਂ, ਕੋਈ ਅਧਿਕਾਰ ਨਹੀਂ। ਮੈਂ ਕਹਿੰਦਾ ਅਕਾਲ ਤਖਤ ਸਾਹਿਬ ਦੇ ਹੁਕਮ ਦੀ ਵੀ ਉਹਨੇ ਉਲੰਘਣਾ ਕੀਤੀ ਹੈ। ਜੇ ਤੁਸੀਂ ਕਹਿੰਦੇ ਹੋ ਅਕਾਲ ਤਖਤ ਮਹਾਨ ਹੈ, ਫਿਰ ਤੁਸੀਂ ਅਕਾਲ ਤਖਤ ਤੋਂ ਵੱਡੇ ਨਹੀਂ ਹੋ ਸਕਦੇ। ਪਰ ਸਵਾਲ ਇਹ ਜਥੇਦਾਰਾਂ ਨੂੰ ਨੇ ਜਿਹੜੇ ਮੈਂ ਅੱਜ ਕੀਤੇ ਆ। ਜੇ ਸੁਖਬੀਰ ਨੂੰ ਮਾਫੀ ਦੇ ਕੇ ਤੁਸੀਂ ਕਲੀਨ ਚਿੱਟ ਦੇ ਸਕਦੇ ਹੋ ਥੋੜ੍ਹੀ ਜਿਹੀ ਸਜ਼ਾ ਲਾ ਕੇ, ਫਿਰ ਨਰੈਣ ਸਿੰਘ ਚੌੜਾ ਦਾ ਐਡਾ ਗੁਨਾਹ ਨਹੀਂ ਹੈਗਾ। ਉਹ ਤਾਂ ਕਹਿੰਦਾ ਮੈਂ ਗੋਲੀ ਚਲਾਈ ਹੈ, ਭਾਵੁਕ ਹੋ ਗਿਆ, ਆਪਣੇ ਗੁਰੂ ਤੋਂ ਸਮਰਪਿਤ ਹਾਂ, ਮੈਂ ਤਾਂ ਕੌਮ ਲਈ ਕੁਰਬਾਨੀ ਕੀਤੀ, ਉਹ ਤਾਂ ਇਹ ਕਹਿੰਦਾ। ਫਿਰ ਉਹਦਾ ਗੁਨਾਹ ਵੀ ਜਥੇਦਾਰ ਜੀ ਬੁਲਾਓ, ਫਿਰ ਪੁਲਿਸ ਨੂੰ ਫੋਨ ਕਰੋ, ਉਹਦਾ ਕੇਸ ਵਾਪਸ ਲਓ, ਉਹਦੇ ਪਰਿਵਾਰ ਨਾਲ ਖੜੋ। ਜੇ ਤੁਸੀਂ ਕਹਿੰਦੇ ਹੋ ਨਾ ਅਸੀਂ ਕੌਮ ਦੀ ਗੱਲ ਕਰਦੇ ਹਾਂ, ਜਥੇਦਾਰਾਂ ਨੂੰ ਸਵਾਲ ਹੈ, ਜੇ ਜਥੇਦਾਰ ਕਹਿੰਦੇ ਅਸੀਂ ਕੌਮ ਦੇ ਹੱਕ ਵਿੱਚ ਹਾਂ, ਫਿਰ ਕੌਮ ਦੇ ਹੱਕ ਵਿੱਚ ਤਾਂ ਨਰੈਣ ਸਿੰਘ ਚੌੜਾ ਹੈ, ਉਹਨੇ ਸੁਖਬੀਰ ਦੇ ਗੋਲੀ ਤਾਂ ਚਲਾਈ ਹੈ। ਇਹਨਾਂ ਗੱਲਾਂ ਨਾਲ ਮੈਂ ਸਹਿਮਤ ਨਹੀਂ, ਪਰ ਜਥੇਦਾਰਾਂ ਨੂੰ ਸਵਾਲ ਨੇ ਕਿ ਹੁਣ ਜਵਾਬ ਦੇ ਕੇ ਦਿਖਾਓ ਵੀ ਸਹੀ ਕੌਣ ਹੈ, ਗਲਤ ਕੌਣ ਹੈ। ਜੇ ਸੁਖਬੀਰ ਬਾਦਲ ਵਰਗੇ ਐਡੇ ਵੱਡੇ ਗੁਨਾਹ ਕਰਕੇ ਤੁਸੀਂ ਮਾਫੀ ਦੇ ਕੇ ਕਲੀਨ ਚਿੱਟ ਦਿੱਤੀ ਜਾ ਸਕਦੀ ਹੈ, ਤੁਸੀਂ ਉਹਨਾਂ ਨੂੰ ਮਾਫ ਕਰ ਸਕਦੇ ਹੋ, ਫਿਰ ਕਰੋ ਹੁਕਮ ਕਿ ਨਰੈਣ ਸਿੰਘ ਚੌੜਾ ਵੀ ਮਾਫੀ ਦਾ ਹੱਕਦਾਰ ਹੈ, ਉਹਨੂੰ ਵੀ ਸੇਵਾ ਲਾ ਕੇ ਮਾਫ ਕਰ ਦਿਓ। ਫਿਰ ਇਹ ਕੀ ਹੋ ਰਿਹਾ ਹੈ? ਇਹ ਸਭ ਕੁਝ ਪਤਾ ਲੋਕਾਂ ਨੂੰ ਵੀ ਹੈ, ਪਤਾ ਤੁਹਾਨੂੰ ਵੀ ਹੈ। ਤੁਸੀਂ ਵੀ ਜਿੰਨੀਆਂ ਹਰਾਮਖੋਰੀਆਂ ਕਰਨੀਆਂ ਨੇ ਕਰ ਲਓ, ਪਰ ਆਉਣ ਵਾਲਾ ਜਿਹੜਾ ਸਮਾਂ ਹੈ ਨਾ, ਤੁਹਾਡੇ ਕੋਲੋਂ ਜਵਾਬ ਜ਼ਰੂਰ ਮੰਗੂਗਾ, ਪਰ ਤੁਹਾਡੇ ਕੋਲੇ ਜਵਾਬ ਹੋਣਾ ਨਹੀਂ, ਇਹ ਚੇਤੇ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।